10 ਲੱਖ ਦੀ ਡਿਮਾਂਡ ਦੇ ਵਿੱਚ ਜਮਾ ਕੋਠੀ ਵਰਗਾ ਆਪਾਂ ਮਕਾਨ ਲੈ ਕੇ ਪਹੁੰਚੇ ਹਾਂ। ਸਾਰਾ ਬਹੁਤ ਸੋਹਣਾ ਇਹਨਾਂ ਨੇ ਤਿਆਰ ਕਰਵਾਇਆ ਹੋਇਆ, ਰੰਗ ਰੋਗਨ ਤੋਂ ਲੈ ਕੇ ਵਾਲਪੇਪਰ ਜੋ ਕੁਝ ਵੀ ਹੁੰਦਾ ਇਹਨਾਂ ਨੇ ਵਧੀਆ ਤਿਆਰ ਕਰਵਾ ਰੱਖਿਆ। ਤੁਹਾਨੂੰ ਮਕਾਨ ਵਧੀਆ ਲੱਗੂਗਾ ਤੇ ਪੂਰੀ ਵੀਡੀਓ 'ਚ ਆਪਾਂ ਪੂਰੀ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ, 738000 ਪੂਰਾ 26173। ਜੇ ਕਿਸੇ ਨੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚੋਂ ਵੇਚਣਾ, ਆਪਣੇ WhatsApp number ਤੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਫ੍ਰੀ 'ਚ ਆਪਾਂ ਐਡ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਵੀਡੀਓ ਦੀ ਸ਼ੁਰੂਆਤ ਆਪਾਂ ਕਰਾਂਗੇ ਬਾਹਰ ਤੋਂ, ਮੇਨ ਗੇਟ ਤੋਂ। ਬਾਕੀ ਮੇਨ ਗੇਟ ਤੋਂ ਲੈ ਕੇ ਅੰਦਰੋਂ ਬਾਹਰੋਂ ਤੁਹਾਨੂੰ ਸਾਰਾ ਘਰ ਇਹ ਬਹੁਤ ਜ਼ਿਆਦਾ ਪਸੰਦ ਆਊਗਾ। ਰੇਟ ਤਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਿਆ ਹੋਊਗਾ, ਮੇਰੇ ਵੱਲੋਂ ਗਰੰਟੀ ਹੈ ਜੀ। ਤੇ ਜਿਹੜਾ ਆਪਾਂ ਨੂੰ ਵਿਹੜਾ ਮਿਲੂਗਾ ਬਹੁਤ ਖੁੱਲ੍ਹਾ ਡੁੱਲਾ ਮਿਲ ਜੂਗਾ ਤੇ ਘਰ ਵੀ ਪੂਰਾ ਸੋਹਣਾ ਬਣਿਆ ਹੋਇਆ, ਹਰ ਚੀਜ਼ ਬਹੁਤ ਵਧੀਆ, ਦਰਖਤ ਵਗੈਰਾ ਲੱਗੇ ਹੋਏ ਨੇ। ਜਿਹੜਾ ਆਪਾਂ ਨੂੰ ਵਿਹੜਾ ਮਿਲੂਗਾ ਸਾਰੇ ਦਾ ਸਾਰਾ ਪੱਕਾ ਆਪਾਂ ਨੂੰ ਮਿਲ ਜੂਗਾ। ਰੇਟ ਕਿੰਨਾ ਕੁ? ਸਿਰਫ 10 ਲੱਖ ਰੁਪਇਆ ਡਿਮਾਂਡ ਹੈ। ਜੇ ਆਪਾਂ ਟੋਟਲ ਜਗ੍ਹਾ ਦੀ ਗੱਲ ਕਰੀਏ ਤਾਂ 11 ਮਰਲੇ ਜਗ੍ਹਾ ਆਪਾਂ ਨੂੰ ਮਿਲੂਗੀ। ਜਿਹੜੇ 11 ਮਰਲੇ ਜਗ੍ਹਾ ਹੁੰਦੀ ਹੈ ਕੋਈ ਥੋੜੀ ਨਹੀਂ ਹੁੰਦੀ ਜੀ, ਕਾਫੀ ਡਬਲ ਹੋ ਜਾਂਦੀ ਹੈ, ਪੂਰੀ ਖੁੱਲੀ ਡੁੱਲੀ ਹੋ ਜਾਂਦੀ ਹੈ। ਬਾਕੀ ਸਾਰਾ ਕੁਝ ਵਧੀਆ ਹੈ ਤੇ ਇੱਥੇ ਆਪਾਂ ਨੂੰ ਬਾਥਰੂਮ ਤੇ ਫਲੱਸ਼ ਮਿਲ ਜੂ, ਵਿਚਾਲੇ ਇੱਕ ਗੈਲਰੀ ਟਾਈਪ ਛੱਡੀ ਹੋਈ ਹੈ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਰਹੇ ਹਾਂ ਜੀ, ਸਾਰਾ ਕੁਝ ਵਾਰੀ ਸਿਰ ਆਪਾਂ ਦੇਖਾਂਗੇ, ਪੂਰੀ ਆਪਾਂ ਨਾਲ ਦੀ ਨਾਲ ਗੱਲ ਕਰਦੇ ਚੱਲਾਂਗੇ। ਤੇ ਸਾਈਡ ਦੇ ਵਿੱਚ ਇੱਕ ਗਲੀ ਲੰਘਦੀ ਹੈ ਤੇ ਗਲੀ ਨੂੰ ਇੱਕ ਛੋਟਾ ਗੇਟ ਵੀ ਰੱਖਿਆ ਹੋਇਆ, ਜਿਵੇਂ ਕਿ ਤੁਹਾਨੂੰ ਵੀਡੀਓ 'ਚ ਆਪਾਂ ਦਿਖਾ ਰਹੇ ਹਾਂ। ਤੇ ਉੱਤੇ ਜਾਣ ਵਾਸਤੇ ਛੱਤ ਤੇ ਆਪਾਂ ਨੂੰ ਇੱਥੋਂ ਹੀ ਪੌੜੀਆਂ ਮਿਲ ਜਾਣਗੀਆਂ। ਬਾਕੀ ਸੋਹਣਾ ਘਰ ਹੈਗਾ, ਸਾਰਿਆਂ ਨੂੰ ਪਸੰਦ ਆਊਗਾ, ਬਸ ਵੀਡੀਓ ਨੂੰ ਤੁਸੀਂ ਸਾਰੀ ਦੇਖਿਓ। ਆ ਰਸੋਈ ਵੀ ਵਧੀਆ ਬਣੀ ਹੋਈ ਹੈ। ਤੇ ਉੱਪਰ ਤੁਹਾਨੂੰ ਪਹਿਲਾਂ ਮੈਂ ਛੱਤ ਤੇ ਲੈ ਕੇ ਚੱਲਦਾ ਤੇ ਬਾਅਦ ਦੀ ਗੱਲ ਆਪਾਂ ਬਾਅਦ ਚ ਕਰਦੇ ਹਾਂ। ਤੇ ਥੱਲੋਂ ਵੀ ਆਪਾਂ ਪੂਰਾ ਦੇਖਾਂਗੇ। ਜੇ ਆਪਾਂ ਉੱਪਰ ਦੇਖੀਏ ਤਾਂ ਇੱਕ ਚੁਬਾਰਾ ਵੀ ਬਣਿਆ ਹੋਇਆ ਹੈ। 10 ਲੱਖ ਰੇਟ ਹੈ ਜੀ। ਉੱਪਰ ਆਪਾਂ ਨੂੰ ਚੁਬਾਰਾ ਵੀ ਮਿਲ ਜੂਗਾ, ਮੋਟਰ ਮੋਟਰ ਵੀ ਵਧੀਆ ਲੱਗੀ ਹੋਈ ਹੈ ਤੇ ਛੱਤ ਵੀ ਵਧੀਆ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ। ਬਾਕੀ ਹੁਣ ਆਪਾਂ ਅੰਦਰ ਚੱਲਦੇ ਹਾਂ, ਸਾਰਾ ਕੁਝ ਤੁਹਾਨੂੰ ਮੈਂ ਦਿਖਾਉਣਾ। ਫਰੰਟ ਵਗੈਰਾ ਦੇਖ ਲਓ, ਘਰ ਥੋੜਾ ਜਿਹਾ ਪੁਰਾਣਾ ਜ਼ਰੂਰ ਹੈ ਪਰ ਬਹੁਤ ਵਧੀਆ ਆਪਾਂ ਨੂੰ ਘਰ ਦੀ ਕੰਡੀਸ਼ਨ ਤੇ ਘਰ ਦਾ ਰੇਟ ਮਿਲੂਗਾ ਜੀ। 10 ਲੱਖ ਰੁਪਏ ਡਿਮਾਂਡ ਹੈ, ਤੁਹਾਨੂੰ ਬਾਰ-ਬਾਰ ਮੈਂ ਦੱਸ ਰਿਹਾ ਜੀ। ਬਾਕੀ ਜਦੋਂ ਆਪਾਂ ਅੰਦਰ ਚੱਲਦੇ ਹਾਂ ਤਾਂ ਇਹ ਆਪਾਂ ਨੂੰ ਇੱਕ ਲੋਬੀ ਮਿਲ ਜੂਗੀ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਸਾਰਾ ਫਰਸ਼ ਆਪਾਂ ਨੂੰ ਵਧੀਆ ਮਿਲੂਗਾ ਜੀ, ਪੱਥਰ ਲੱਗਿਆ ਹੋਇਆ, ਬਹੁਤ ਵਧੀਆ ਆਪਾਂ ਨੂੰ ਫਰਸ਼ ਮਿਲ ਜੂਗਾ। ਰੰਗ ਰੋਗਨ ਦਾ ਟੋਟਲ ਕੰਮ ਆਪਾਂ ਨੂੰ ਮਿਲ ਜੂਗਾ। ਛੱਤ ਵੀ ਰੰਗ ਹੋਈ ਹੈ, ਬਾਕੀਆਂ ਕੰਧਾਂ ਤੇ ਅਲੱਗ-ਅਲੱਗ ਰੰਗ ਇਹਨਾਂ ਨੇ ਕਰਵਾ ਰੱਖਿਆ। ਤੇ ਬਾਕੀ ਤੁਸੀਂ ਦੇਖ ਰਹੇ ਹੋ ਜੀ, ਸਾਰਾ ਕੁਝ ਤੁਹਾਨੂੰ ਦਿਖਾ ਰਿਹਾ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸੋ।
ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਜੀ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਲਾਈਕ ਕਰਨਾ ਨਾ ਭੁੱਲਿਓ ਜੀ। ਥੱਲੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਜਦੋਂ ਤੁਸੀਂ ਲਾਈਕ ਕਰਦੇ ਰਹਿੰਦੇ ਹੋ ਤਾਂ ਹੌਸਲਾ ਜਿਹਾ ਬਣਿਆ ਰਹਿੰਦਾ, ਲਾਈਕ ਕਰਦੇ ਰਿਹਾ ਕਰੋ ਜੀ। ਬਾਕੀ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਕਿਸੇ ਕੋਲੇ ਘਰ ਕੋਠੀ ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਜੀ, ਤਾਂ ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈਗਾ, ਚੱਲਦਾ ਰਹਿੰਦਾ ਵਾਰ-ਵਾਰ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤਾਂ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਨਾ ਤਾਂ ਕੋਈ ਕਮਿਸ਼ਨ ਨਾ ਕੋਈ ਦਲਾਲੀ, ਸਾਰਾ ਕੁਝ ਆਪਣਾ ਕੰਮ ਹੈ ਜਿਹੜਾ ਫਰੀ ਦੇ ਵਿੱਚ ਹੁੰਦਾ ਹੈ। ਬਾਕੀ ਜਿਹੜੇ ਬੈਡਰੂਮਸ ਬਣੇ ਹੋਏ ਨੇ ਨੀਚੇ, ਉਹ ਤੁਹਾਨੂੰ ਮੈਂ ਦਿਖਾ ਦਿੰਦਾ, ਬਹੁਤ ਵਧੀਆ ਖੁੱਲ੍ਹੇ ਡੁੱਲੇ ਆਪਾਂ ਨੂੰ ਬੈਡਰੂਮਸ ਮਿਲ ਜਾਣਗੇ। ਬਾਕੀ ਡਿਮਾਂਡ ਕਿੰਨੀ ਕੁ ਹੈ ਜੀ? ਸਿਰਫ 10 ਲੱਖ ਰੁਪਏ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ ਮੌਕੇ ਤੇ। ਬਾਕੀ 11 ਮਰਲੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਹੈ ਤੇ ਤੁਹਾਨੂੰ ਸਾਰਾ ਕੁਝ ਮੈਂ ਦੱਸ ਰਿਹਾ ਜੀ। ਆਪਣੇ ਕੋਲੇ ਜਿਹੜਾ ਇਹ ਘਰ ਪਹੁੰਚੇਗਾ, ਤੁਹਾਨੂੰ ਮੈਂ ਪਿੰਡ ਵੀ ਦੱਸ ਦੇਣਾ। ਇਹਨਾਂ ਦਾ ਜਿਹੜਾ ਪਿੰਡ ਹੈਗਾ ਉਮਰ ਵਾਲਾ ਪਿੰਡ ਹੈਗਾ, ਉਮਰ ਵਾਲਾ ਪਿੰਡ ਹੈ, ਬਟਾਲੇ ਤੋਂ 9 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਡੇਰਾ ਬਾਬਾ ਨਾਨਕ ਰੋਡ ਤੇ ਹੈ ਜੀ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਬਾਕੀ ਕੋਈ ਹੋਰ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ ਘਰ ਬਾਰੇ, ਕੁਝ ਵੀ ਪੁੱਛਣਾ ਤਾਂ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਤੁਹਾਨੂੰ ਮੈਂ ਸਾਰਾ ਕੁਝ ਦੱਸ ਦਿੰਦਾ। ਜਿਹੜੇ ਮਾਲਕ ਨੇ ਉਹਨਾਂ ਨੇ ਆਪਦਾ ਜਿਹੜਾ ਮੋਬਾਈਲ ਨੰਬਰ ਦਿੱਤਾ, ਤੁਸੀਂ ਨੋਟ ਕਰੋ, 99149 12455। ਇੱਕ ਵਾਰੀ ਫਿਰ ਤੋਂ ਦੱਸ ਦਿੰਦਾ, ਕਨਫਰਮ ਕਰ ਲਓ ਜੀ, ਜੇ ਕਿਸੇ ਨੇ ਨਹੀਂ ਲਿਖਿਆ ਤਾਂ ਲਿਖ ਲਓ, ਨੋਟ ਕਰ ਲਓ, 99149 12455। ਕੋਈ ਵੀ ਗੱਲ ਕਰਨੀ ਹੋਵੇ, ਕੁਝ ਵੀ ਪੁੱਛਣਾ ਘਰ ਬਾਰੇ ਤਾਂ ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ। ਤੇ ਘਰ ਦੀ ਵੀਡੀਓ ਤੁਸੀਂ ਦੇਖ ਰਹੇ ਹੋ। ਬਾਕੀ ਉੱਪਰ ਆਪਾਂ ਨੂੰ ਚੁਬਾਰਾ ਵੀ ਮਿਲ ਜੂਗਾ। ਬਾਕੀ ਕਮਰੇ ਬਹੁਤ ਵਧੀਆ ਬਣੇ ਹੋਏ ਨੇ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਹੀ ਗਿਆ ਸੀ। ਤੇ ਵੀਡੀਓ 'ਚ ਕੱਲੀ ਕੱਲੀ ਗੱਲ ਆਪਾਂ ਕੀਤੀ ਤੇ ਸਾਰਾ ਕੁਝ ਲਗਭਗ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਮੇਰੇ ਵੱਲੋਂ ਮੈਂ ਕੋਈ ਕਮੀ ਪੇਸ਼ੀ ਨਹੀਂ ਛੱਡੀ, ਨਾ ਤਾਂ ਵੀਡੀਓ ਦੀ ਤੇ ਨਾ ਹੀ ਕੁਝ ਦੱਸਣ ਦੀ, ਨਾ ਹੀ ਕੋਈ ਜਾਣਕਾਰੀ ਵੱਲੋਂ। ਜਿੰਨੀ ਵੀ ਜਾਣਕਾਰੀ ਆਪਣੇ ਕੋਲੇ ਪਹੁੰਚੀ ਸੀਗੀ ਮਾਲਕ ਦੁਆਰਾ, ਆਪਾਂ ਤੁਹਾਨੂੰ ਸਾਰੀ ਦੇਤੀ ਜੀ, ਸਾਰੀ ਜਾਣਕਾਰੀ ਦੱਸਤੀ। ਤਾਂ ਮੈਨੂੰ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਜੀ, ਪਸੰਦ ਆਈ ਹੈ, ਤਾਂ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਹਰ ਰੋਜ਼ ਅਲੱਗ-ਅਲੱਗ ਰੇਟ ਦੇ ਵਿੱਚ ਅਲੱਗ-ਅਲੱਗ ਏਰੀਏ ਚੋਂ ਕੋਠੀ ਘਰ ਮਕਾਨ ਦੇਖਣ ਵਾਸਤੇ ਆਪਣੇ ਚੈਨਲ ਨੂੰ Subscribe ਲਾਜ਼ਮੀ ਕਰ ਦਿਓ। ਥੱਲੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ, ਉਹਨੂੰ ਜ਼ਰੂਰ ਦੱਬ ਦਿਓ ਤੇ ਨਾਲ ਇੱਕ ਬੈਲ ਆਈਕਨ ਮਿਲੂਗਾ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ। ਇਹਨਾਂ ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ ਜੀ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਹੀ ਰਹੇ ਹੋ, ਠੀਕ ਆ ਜੀ। ਤੇ ਲਾਈਕ ਜ਼ਰੂਰ ਕਰ ਦਿਓ। ਤੇ ਕਿਸੇ ਨੇ ਘਰ ਕੋਠੀ ਮਕਾਨ ਕਿਸੇ ਵੀ ਏਰੀਏ 'ਚੋਂ ਵੇਚਣਾ ਹੈ, ਤੁਹਾਡੇ ਕੋਲੇ ਹੈ, ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ ਜਾਂ ਆਸ ਪੜੋਸ ਦੇ ਵਿੱਚ ਹੈ, ਤੁਹਾਡੇ ਯਾਰਾਂ ਮਿੱਤਰਾਂ ਕੋਲੇ ਹੈ, ਕੋਠੀ ਹੈ, ਘਰ ਮਕਾਨ ਹੈ, ਕਿਸੇ ਵੀ ਏਰੀਏ 'ਚ, ਪਿੰਡ, ਸ਼ਹਿਰ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣੇ ਚੈਨਲ ਦਾ WhatsApp number ਤੁਹਾਨੂੰ ਮਿਲ ਗਿਆ ਹੋਊਗਾ। ਪਹਿਲਾਂ ਵੀ ਮੈਂ ਇੱਕ ਦੋ ਵਾਰੀ ਕਹਿਤਾ ਤੁਹਾਨੂੰ, ਤੇ ਉੱਤੇ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਜੀ 7380 ਪੂਰਾ 26173। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਤੇ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਤੁਹਾਡਾ ਵੀ 2 ਰੁਪਈਆਂ ਦਾ ਫਾਇਦਾ ਹੋ ਜਾਊਗਾ ਜੀ, ਕਿਉਂਕਿ ਵਿੱਚ ਵਿਚਾਲੇ ਕੋਈ ਪੈਣਾ ਨਹੀਂ, ਸਿੱਧਾ ਸੇਲ ਕਰ ਦੋਗੇ ਤੇ ਆਪਣਾ ਜਿੰਨਾ ਵੀ ਕੰਮ ਹੈ ਆਪਣਾ ਤਾਂ ਫਰੀ 'ਚ ਹੀ ਹੈ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗੀ, ਵੀਡੀਓ ਬਾਰੇ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ। ਤੇ ਅਜਿਹਾ ਘਰ ਦੁਬਾਰਾ ਨਹੀਂ ਮਿਲਣਾ ਜੀ ਇੰਨੇ ਘੱਟ ਰੇਟ ਦੇ ਵਿੱਚ। ਰੇਟ ਬਹੁਤ ਜਾਇਜ਼ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੇ, ਘਾਟਾ ਵਾਧਾ ਹੋਰ ਵੀ ਹੋ ਜਾਊਗਾ। ਬਾਕੀ ਤੁਸੀਂ ਜ਼ਰੂਰ ਦੱਸਿਓ ਘਰ ਬਾਰੇ ਵੀ, ਘਰ ਦੇ ਰੇਟ ਬਾਰੇ ਵੀ, ਤੁਹਾਨੂੰ ਰੇਟ ਕਿਵੇਂ ਦਾ ਲੱਗਿਆ। ਏਰੀਆ ਬਹੁਤ ਵਧੀਆ ਜੀ, ਗਲੀ ਵਗੈਰਾ ਇਹਨਾਂ ਨੂੰ ਵਧੀਆ ਲੱਗਦੀ ਹੈ। ਬਾਕੀ ਵੀਡੀਓ 'ਚ ਕੱਲੀ ਕੱਲੀ ਆਪਾਂ ਗੱਲ ਕਰ ਹੀ ਲਈ ਤੇ ਜ਼ਿਆਦਾ ਮੈਨੂੰ ਹੁਣ ਦੱਸਣ ਦੀ ਲੋੜ ਹੈ ਨਹੀਂ। ਮੋਬਾਈਲ ਨੰਬਰ ਤੁਹਾਨੂੰ ਮਾਲਕ ਦਾ ਮਿਲ ਹੀ ਗਿਆ, ਕੋਈ ਵੀ ਗੱਲ ਕਰਨੀ ਹੈ, ਕੁਝ ਵੀ ਪੁੱਛਣਾ ਹੈ, ਸਿੱਧੀ ਮਾਲਕ ਨਾਲ ਤੁਸੀਂ ਗੱਲ ਕਰ ਲਿਓ। ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਕਿਹੜੇ ਏਰੀਏ ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ, ਕਮੈਂਟ ਲਾਜ਼ਮੀ ਕਰੋ ਜੀ। ਕਮੈਂਟ ਕਰਨਾ ਨਾ ਭੁੱਲਿਓ, ਤੁਹਾਡੇ ਸਾਰੇ ਮੈਂ ਕਮੈਂਟ ਦੇਖਦਾ ਹੁੰਦਾ। ਜਿੰਨੇ ਤੁਸੀਂ ਕਮੈਂਟ ਕਰਦੇ ਹੋ, ਜਿਹੜੇ ਜਿਹੜੇ ਏਰੀਆ ਚੋਂ ਤੁਸੀਂ ਮੰਗ ਕਰਦੇ ਹੋ, ਉੱਥੋਂ ਹੀ ਆਪਾਂ ਅਗਲੀ ਵੀਡੀਓ 'ਚ ਕੋਠੀ ਘਰ ਮਕਾਨ ਪਾ ਦਿੰਦੇ ਹਾਂ, ਜਿੰਨੇ ਤੁਸੀਂ ਰੇਟ 'ਚ ਕਹਿੰਦੇ ਹੋ। ਬਾਕੀ ਮੈਂ ਕਮੈਂਟ ਦੇਖੂੰਗਾ, ਕਮੈਂਟ ਕਰਨਾ ਨਾ ਭੁੱਲਿਓ।